ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਬਲਾਕ ਦਿੜ੍ਹਬਾ ਤੇ ਇਕਾਈ ਜਨਾਲ ਵੱਲੋਂ ਤੇ ਇਕਾਈ ਢੰਡੋਲੀ ਕਲਾਂ ਵੱਲੋਂ ਜੋ ਕਿ ਇਹ ਤੂੜੀ ਹੜ੍ਹ ਪੀੜਤ ਵਾਸਤੇ, ਹੜ੍ਹ ਪੀੜਤਾਂ ਵਾਸਤੇ ਜੋ ਕਿ ਨਗਰ ਜਨਾਲ ਤੇ ਢੰਡੋਲੀ ਕਲਾਂ ਵਿੱਚੋਂ ਇਕੱਠੀ ਕੀਤੀ ਸੀ, ਉਹ ਜਿਹੜਾ ਕਿ ਇਹ ਭੂੰਗ ਹੈ, ਇਹ ਜ਼ਿਲ੍ਹਾ ਬਲ ਆਪਣਾ ਸੰਗਰੂਰ ਤੇ ਅੰਮ੍ਰਿਤਸਰ ਵੱਲ ਚੱਲੀ ਹੈ। ਇਸ ਕਰਕੇ ਇਹ ਤੂੜੀ ਜੋ ਨਗਰਾਂ ਨੇ ਬਹੁਤ ਜ਼ਿਆਦਾ ਦਿੱਤੀ ਸੀ। ਤੇ ਇੱਧਰ ਦੇਖੋ, ਜਿਹੜੀ ਉਹ ਦੂਸਰੀ ਟਰਾਲੀ ਹੈ, ਉਹ ਐਡਵਾਂਸ ਭਰ ਗਈ ਹੈ। ਭਰਾਵੋ, ਇਹ ਮਹਿਲਾ ਚੌਂਕ ਜੋ ਕਿ ਉੱਥੇ ਵੀ ਭੂੰਗ ਭਰ ਰਹੇ ਨੇ, ਇੱਕ ਟਰਾਲੀ ਦੀ ਉੱਥੇ ਲੋੜ ਹੈ, ਉੱਥੇ ਦਿੱਤੀ ਹੈ। ਇਸ ਕਰਕੇ ਹੜ੍ਹ ਪੀੜਤਾਂ ਪਰਿਵਾਰਾਂ ਨੂੰ ਅਸੀਂ ਇੱਕ ਬੇਨਤੀ ਕਰਾਂਗੇ ਕਿ ਭਰਾਵੋ, ਕੋਈ ਘਾਟ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖਿਓ, ਕਿਉਂਕਿ ਜੋ ਪਰਮਾਤਮਾ ਨੇ ਤੁਹਾਡੇ 'ਤੇ ਭੀੜ ਪਾਈ ਹੈ ਤੇ ਅਸੀਂ ਤੁਹਾਡੇ ਭਰਾ ਭੀੜ ਨੂੰ ਪੂਰੀ ਕਰਾਂਗੇ। ਦੇਖੋ, ਅਸੀਂ ਮਦਦ ਜਿਵੇਂ ਕਿ ਕੋਈ ਜੋ ਜਾਨੀ ਨੁਕਸਾਨ ਹੈ, ਉਹ ਚਲੋ ਪਰਮਾਤਮਾ ਦੀ ਦਾਤ ਹੈ।